ਖਿੱਚ ਕੇ ਵਰੂਆ ਟਰੈਕਟਰ ਨੇ ਪਹਿਲੀ ਵਾਰ ਮੋਟਰਸਾਈਕਲ ਰੱਖਿਆ ਤੇ ਪਹਿਲੀ ਵਾਰ ਜਿੱਤਿਆ। ਉਹ ਕਿਹੜਾ ਟਰੈਕਟਰ ਆ? ਉਹ ਸੋਨਾਲੀਕਾ ਸ੍ਰੀ ਚਮਕੌਰ ਸਾਹਿਬ ਬਕਸਾ। ਤੇ ਆਹ ਬਲਬ ਆ ਜਿਹੜਾ ਆ ਗਿਆ ਹਰੇ ਰੰਗ ਦਾ, ਤਾਂ ਅੰਤ ਕਥਨੀ ਨਹੀਂ ਹੋਵੇਗੀ ਮੇਰੇ ਵੀਰੋ। ਜਿਹੜਾ ਇਸ ਤੋਂ ਬਾਅਦ ਜਿਹੜਾ ਟਰੈਕਟਰ ਆਉਣਾ, ਉਹਨੂੰ ਸੱਤੀ ਤੀ ਈਗਲ ਕਹਿੰਦੇ ਨੇ ਮੇਰੇ ਵੀਰੋ, ਬਾਜ ਵੀ ਕਹਿ ਦਿੰਦੇ ਆ, ਇੱਲ ਵੀ ਕਹਿ ਸਕਦੇ ਆ, ਗਿਰਜ ਵੀ ਕਹਿ ਸਕਦੇ ਆ।
ਸਰਪੰਚ, ਜੈਲਦਾਰ ਸਾਹਿਬ, ਸਰਪੰਚ ਜੀ, ਜੈਲਦਾਰ ਸਾਹਿਬ, ਅਨਮੋਲ ਜੀ, ਮੀਤਪਾਲ ਜੀ, ਬੋਲੀਏ।
ਵੀ ਕੌਣ ਪਾਊਗਾ? ਇੱਕ ਗੱਲ ਦੇਖਣ ਵਾਲੀ ਆ ਬਿੰਦਿਆ, ਆਹ ਟਰੈਕਟਰ ਇੱਥੇ ਆਇਆ ਤੇ ਇਕੱਠ ਇੱਧਰ ਕਿੰਨਾ ਵੱਧ ਗਿਆ।
ਬੋਲ ਬੋਲ ਬੋਲ।
ਇੱਕ ਵਾਰੀ ਕੈਮਰੇ ਵਾਲਾ ਵੀਰ, ਇਹ ਇਕੱਠ ਇੰਨਾ ਕਿਉਂ ਵੱਧ ਗਿਆ? ਮਗਰਮੱਛ ਆ ਗਿਆ, ਮਗਰਮੱਛ ਆ ਗਿਆ।
ਹਾਏ ਹਾਏ।
ਓਏ ਗੱਭਰੂਆ, ਇਹ ਟਰੈਕਟਰ ਵੀ ਜਕਾਰੇ ਦੀ ਰਵਾਨਗੀ ਦੇ ਨਾਲ ਅੱਗੇ ਵਧਦਾ। ਬੋਲੇ ਸੋ ਨਿਹਾਲ। ਇਹ ਟਰੈਕਟਰ ਦਾ ਮੋਗਾ ਜ਼ਿਲ੍ਹਾ, ਰੋਡੇ ਪਿੰਡ, ਬਾਘਾ ਪੁਰਾਣਾ ਤਹਿਸੀਲ ਮੇਰੇ ਵੀਰੋ, ਇਹ ਉੱਥੋਂ ਪੁੱਜਿਆ ਲੱਕੀ ਕਰੋਕੋੜ। ਇਹ ਕਹਿੰਦੇ ਕਪਲੌਰ ਵਾਲਾ ਪਿੰਡਾ ਮੇਰੇ ਵੀਰੋ, ਉਹ ਰੋਡਿਆਂ ਵਾਲਾ ਇਸ ਵੇਲੇ ਲੱਕੀ ਕਰੋਕੋੜ ਟਾਇਰ ਲੈ ਕੇ ਗਰਾਊਂਡ ਦੇ ਵਿੱਚ ਜਾ ਰਿਹਾ ਓਏ ਗੱਭਰੂਆ। ਆਹ ਟਰੈਕਟਰ ਨੂੰ ਮਗਰਮੱਛ ਵੀ ਕਹਿ ਦਿੰਦੇ ਆ, ਇਹਨੂੰ ਜੌਂਡੀਅਰ ਵੀ ਕਹਿੰਦੇ ਨੇ, ਇਹਨੂੰ ਕਹਿੰਦੇ ਜੋਗੀ ਵੀ ਕਹਿੰਦੇ ਨੇ, ਇਹਨੂੰ ਚੁਰੰਜਾ ਦਸ ਵੀ ਕਹਿੰਦੇ ਨੇ। ਜੱਗਿਆ ਇੱਧਰ ਵਾਲੇ ਟਰਾਲੇ ਨੂੰ ਕਹਿੰਦੇ ਭਜਾਈ ਫਿਰਦਾ ਏ ਗੱਭਰੂ। ਇੱਧਰ ਨਜ਼ਾਰਾ ਸਾਹਮਣੇ, ਗੱਲਾਂ ਵੱਖਰੀਆਂ, ਗੱਲਾਂ ਟਿਕਾਣੇ ਲੱਗੀਆਂ ਪਈਆਂ। ਐ ਬੱਲੇ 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 ਜੱਗਾ ਫੌਜੀ, ਆਹ ਦੇਖ ਨਜ਼ਾਰਾ, ਆਹ ਦੇਖ ਨਜ਼ਾਰਾ ਮੇਰੇ ਮਿੱਤਰੋ, ਗੱਲਾਂ ਵੱਖਰੀਆਂ, ਖਿੱਚ ਕੇ ਵਰੂਆ। ਪੈਰ ਟਰੈਕਟਰ ਦਾ ਕਹਿੰਦੇ ਬੱਟਾ ਮਾਰ ਪੰਜ ਸੌ ਦੇ ਵਾਰ ਹੋਣਗੇ। ਜੱਗਾ ਫੌਜੀ ਮਾਈਕ ਲਵੇ ਰੱਖਿਆ ਕਰੋ ਚੱਲਣ ਵੇਲੇ। ਬੱਲੇ ਬੱਲੇ ਜੱਗਾ ਫੌਜੀਆ, ਵਾਹ ਵੇ ਗੱਭਰੂਆ, ਬਹੁਤ ਵਧੀਆ ਚੱਲਦਾ ਸੀਗਾ ਸਿਸਟਮ।
ਯਾਰ ਪੈਸਾ ਹੌਲੇ ਨੇ ਲੋਕ ਅੱਠ ਲੱਖ ਲਾਈ
ਪ੍ਰੋਬਲਮ ਆ ਗਈ ਯਾਰ। ਵਧੀਆ ਚੱਲ ਰਿਹਾ ਸੀਗਾ ਪੂਰਾ, ਗਤੀ ਵੀ ਘੈਂਟ ਫੜੀ ਹੋਈ ਸੀ, ਤੋਰਾ ਵੀ ਬਹੁਤ ਵਧੀਆ ਸੀ।
ਜੇਸੀਬੀ ਭੇਜੋ ਜੀ, ਲਾਸਟ ਮੈਚ ਹੈ ਇਸ ਤੋਂ ਬਾਅਦ।
ਬਹੁਤ ਸੋਹਣਾ ਚੱਲ ਰਿਹਾ ਸੀ ਟਰੈਕਟਰ ਅੱਜ।
ਆਲਮਪੁਰ ਮਿਊਜ਼ਿਕ।